ਲੈ ਦੋ ਚਾਰ ਪਕੌੜੇ ਜੇ ਹੋਰ ਪਾ ਹੀ ਲਵਾਂ, ਮੁੜ ਕੇ ਕਿਹੜਾ ਵਾਰ-ਵਾਰ ਵਿਆਹ ਆਉਂਦੇ ਆ।
ਨੀ ਭੈਣੇ, ਆਈ ਨਾ।
ਲੈ ਕੁੜੇ ਹੋਰ, ਮੈਂ ਤਾਂ ਰਾਤ ਦੀ ਭੁੱਖੀ ਬੈਠੀ ਆ ਵੀ ਚੱਲ ਕੱਲ ਨੂੰ ਵਿਆਹ ਜਾਣਾ। ਹੋਰ ਤਾਂ ਹੋਰ, ਰਾਹ 'ਚ ਛਬੀਲਾਂ ਲੱਗੀਆਂ ਸੀ ਪਾਣੀ ਵਾਲੀਆਂ, ਕਿ ਮੈਂ ਕਿਹਾ ਛੱਡ ਪਰੇ, ਕਾਹਨੂੰ ਮਿੱਠੇ ਪਾਣੀ ਨਾਲ ਢਿੱਡ ਭਰੀ ਜਾਣਾ, ਉੱਥੇ ਜਾ ਕੇ ਪਕੌੜੇ ਖਾਵਾਂਗੇ। ਦੋ ਚਾਰ ਹੋਰ ਪਾ ਲਈ।
ਚੱਲ ਉਹ ਤਾਂ ਗੱਲ ਤੇਰੀ ਠੀਕ ਹੈ, ਘਰ ਵਾਸਤੇ ਇੰਤਜ਼ਾਮ ਕਰਿਆ ਕੋਈ ਲਿਫਾਫੇ?
ਹਾਂ ਕੀਤਾ, ਦੋ ਲਿਫਾਫੇ ਲੈ ਕੇ ਆਈ ਆ।
ਅੱਛਾ, ਇੱਕ ਮੈਨੂੰ ਦੇ ਦੀ।
ਨਾ ਭੈਣੇ, ਮੇਰੀ ਸੁਣ ਲੈ ਗੱਲ, ਇੱਕ ਤਾਂ ਮੈਂ ਆਪਦੇ ਨੂੰਹ ਪੁੱਤ ਦੇ ਘਰੇ ਫੜਾਉਣਾਗਾ ਤੇ ਇੱਕ ਸ਼ਾਮ ਦਾ ਆਪਦਾ ਇੰਤਜ਼ਾਮ।
ਆਏਂ ਕਰ ਨਛੱਤਰਾ, ਕੱਢ ਲਿਆ ਲਿਫਾਫੇ ਸਾਰੇ, ਆਪਾਂ ਲੈ ਕੇ ਜਾਵਾਂਗੇ ਭਰ ਕੇ।
ਜਾ ਨਛੱਤਰਾ, ਆਪਣੀ ਸਕੂਟਰੀ 'ਚ ਲਿਫਾਫਾ ਪਿਆ ਬਾਈ, ਜਾਂ ਭੱਜ ਕੇ ਕੱਢ ਲੈ।
ਬਸ ਦੋ ਮਿੰਟ ਰੁਕੋ, ਨਾਲੇ ਮੇਰੇ ਵਾਲੇ ਵੀ ਕੱਢ ਲਿਓ ਉੱਤੇ, ਮੈਂ ਤਾਂ ਵੱਡੇ ਵੱਡੇ ਲਿਆ, ਪੰਜ ਪੰਜ ਕਿਲੋ ਵਾਲੇ।
ਮੇਰੇ ਐਤਕੀ ਵੱਡਾ ਹੀ।
ਬਸ ਬਸ, ਠੀਕ।
ਭੱਜ ਭੱਜ ਛੇਤੀ।